ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਪਟਿਆਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਪਟਿਆਲਾ ਬਾਈਪਾਸ ਦੇ ਉੱਤੇ ਇੱਕ ਨਾਮੀ ਗੈਂਗਸਟਰ ਦਾ ਐਨਕਾਊਂਟਰ ਕੀਤਾ ਗਿਆ। ਤਾਂ ਪਟਿਆਲਾ ਪੁਲਿਸ ਤੇ ਬਨੂੜ ਦੇ ਸੀਆਈਏ ਸਟਾਫ ਦੇ ਸਾਂਝੇ ਆਪਰੇਸ਼ਨ ਦੇ ਨਾਲ ਇਹ ਵੱਡੀ ਕਾਮਯਾਬੀ ਹਾਸਲ ਮਿਲੀ ਆ। ਗੈਂਗਸਟਰ ਜੈਪਾਲ ਭੁੱਲਰ ਦਾ ਸਾਥੀ ਸੀ ਹਰਜਿੰਦਰ, ਜਿਸ ਦਾ ਕਿ ਐਨਕਾਊਂਟਰ ਕੀਤਾ ਗਿਆ। ਗੋਲੀ ਲੱਗਣ ਤੋਂ ਬਾਅਦ ਉਸ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਰਾਜਪੁਰਾ ਬਨੂੜ ਹਾਈਵੇ ਦੇ ਉੱਤੇ ਇੱਕ ਕੈਸ਼ ਵੈਨ ਲੁੱਟਣ ਦੇ ਵਿੱਚ ਇਹ ਗੈਂਗਸਟਰ ਸ਼ਾਮਲ ਸੀ। ਤਾਂ ਹੁਣ ਪੁਲਿਸ ਨੂੰ ਸੂਚਨਾ ਮਿਲੀ ਸੀ, ਤਾਂ ਸੂਚਨਾ ਦੇ ਆਧਾਰ ਦੇ ਉੱਤੇ ਪੁਲਿਸ ਦੇ ਵੱਲੋਂ ਇਹ ਕਾਰਵਾਈ ਕੀਤੀ। ਹਰਜਿੰਦਰ ਸਿੰਘ ਲਾਡੀ, ਜਦੋਂ ਪੁਲਿਸ ਨੇ ਇਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਇਸ ਦੇ ਵੱਲੋਂ ਪੁਲਿਸ ਦੇ ਉੱਤੇ 3-4 ਰਾਉਂਡ ਫਾਇਰਿੰਗ ਕਰ ਦਿੱਤੀ, ਤਾਂ ਜਵਾਬੀ ਕਾਰਵਾਈ ਦੇ ਵਿੱਚ ਇਹ ਜ਼ਖਮੀ ਹੋ ਗਿਆ, ਜਿਸ ਤੋਂ ਬਾਅਦ ਇਸ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ। ਪਟਿਆਲਾ ਰੇਂਜ ਦੇ ਡੀਆਈਜੀ ਕੁਲਦੀਪ ਸਿੰਘ ਚਾਹਲ ਤੇ ਐਸਐਸਪੀ ਪਟਿਆਲਾ ਵਰੁਣ ਸ਼ਰਮਾ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਜਾਣਕਾਰੀ ਸਾਂਝੀ ਕੀਤੀ ਆ। ਕੀ ਕੁਝ ਕਹਿ ਰਹੇ ਨੇ ਕੁਲਦੀਪ ਸਿੰਘ ਚਾਹਲ, ਸੁਣਾਉਂਦੇ ਤੁਹਾਨੂੰ ਸਾਡੇ ਸਹਿਯੋਗੀ ਅੰਗਰੇਜ਼ ਸਿੰਘ ਦੇ ਵੱਲੋਂ।
ਦੱਸ ਦੋਗੇ ਕਿ ਵੀ ਪਟਿਆਲਾ ਪੁਲਿਸ ਵੱਲੋਂ ਜਿਹੜਾ ਪੰਜਾਬ ਪੁਲਿਸ ਵੱਲੋਂ ਗੈਂਗਸਟਰਾਂ ਦੇ ਖਿਲਾਫ ਜਿਹੜੀ ਮੁਹਿੰਮ ਵਿੱਢੀ ਪਈ ਹੈ, ਕਿਹੜਾ ਗੈਂਗਸਟਰ ਤੇ ਆਪਰੇਸ਼ਨ?
ਆਪਰੇਸ਼ਨ ਪ੍ਰਹਾਰ ਜਿਹੜਾ ਚਲਾਇਆ ਗਿਆ ਜੀ।
ਆਪਰੇਸ਼ਨ ਪ੍ਰਹਾਰ ਜਿਹੜਾ ਹੈਗਾ, ਇਹ ਜਿਹੜਾ ਅੱਜ ਸੀਆਈਏ ਪਟਿਆਲਾ ਦੀ ਟੀਮ ਤੇ ਐਸਐਚਓ ਬਨੂੜ ਦੀ ਟੀਮ ਸੀਗੀ ਔਰ ਇਹ ਹਰਜਿੰਦਰ ਨਾਮ ਦਾ ਬੰਦਾ ਸੀਗਾ, ਕਾਫੀ ਟਾਈਮ ਤੋਂ ਇਹ ਵਾਂਟਡ ਸੀਗਾ। ਹੀਨੀਅਸ ਕੇਸ ਇਹਦੇ ਖਿਲਾਫ ਰਜਿਸਟਰਡ ਸੀਗੇ ਸਿੰਸ 2015 ਤੋਂ। ਤੇ ਇਹ ਜਦੋਂ ਅੱਜ ਇਹਨਾਂ ਨੂੰ ਇੱਥੇ ਰੋਕਣ ਦੀ ਕੋਸ਼ਿਸ਼ ਕਰੀ, ਇਹਨੇ ਪੁਲਿਸ ਪਾਰਟੀ ਤੇ ਤਿੰਨ ਚਾਰ ਫਾਇਰ ਕੀਤੇ। ਪੁਲਿਸ ਨੇ ਜਵਾਬੀ ਕਾਰਵਾਈ ਕਰਦੇ ਹੋਏ ਬਚਾਅ ਪਕਸ਼ ਮੇ ਇਹਦੇ ਇੱਕ ਫਾਇਰ ਕੀਤਾ, ਜਿਹਦੇ ਤੇ ਲੱਤ ਤੇ ਲੱਗਿਆ ਸੀਗਾ। ਹੁਣ ਇਹਨੂੰ ਰਾਜਿੰਦਰਾ ਹਸਪੀਟਲ ਭਰਤੀ ਕਰਾਇਆ ਗਿਆ, ਉੱਥੇ ਜੇਰੇ ਇਲਾਜ ਹੈਗਾ।
ਕਿੰਨੇ ਲੋਕ ਸੀ ਸਰ?
ਸਰ, ਕਿਹੜੇ ਗੈਂਗ ਨਾਲ ਸੰਬੰਧਿਤ ਹੈ ਕੁਛ?
ਇਹ ਜਿਹੜਾ ਪਹਿਲਾਂ ਜਿਹੜਾ ਇੱਕ ਬਹੁਤ ਵੱਡੀ, ਜੇ ਤੁਹਾਨੂੰ ਯਾਦ ਹੋ, 2017 ਤੋਂ ਕੈਸ਼ ਵੈਨ ਲੂਟ ਹੋਈ ਸੀਗੀ ਬਨੂੜ 'ਚ। ਇਹ ਜੈਪਾਲ ਭੁੱਲਰ ਇੱਕ ਗੈਂਗ ਦਾ ਲੀਡਰ ਹੁੰਦਾ ਸੀਗਾ ਉਸ ਟਾਈਮ, ਉਹਦਾ ਇੱਕ ਮੈਂਬਰ ਸੀਗਾ ਇਹ ਉਸ ਟਾਈਮ ਵੀ, ਉਸ ਕੇਸ ਮੇ ਵੀ ਇਹ ਲੋੜੀਂਦਾ ਸੀਗਾ।
ਕਿੰਨੇ ਲੋਕ ਸੀ ਸਰ ਅੱਜ ਇਹ?
ਇਹ ਅੱਜ ਇੱਕ ਹੀ ਸੀਗਾ, ਬਟ ਇਹਦੀ ਕਾਫੀ ਅਸੀਂ ਜਿਹੜਾ ਹੈਗਾ ਆਪਰੇਸ਼ਨ ਕਾਫੀ ਲੰਬੇ ਟਾਈਮ ਤੋਂ ਚਲਾਇਆ ਹੈ, ਜਿਹੜਾ ਕੱਲ ਵੀ ਅਸੀਂ ਚਲਾਇਆ ਸੀਗਾ। ਐਂਡ ਜਿੰਨੇ ਵੀ ਇਹ ਸ਼ਰਾਰਤੀ ਅਨਸਰ ਹੈਗੇ, ਜਿੰਨੇ ਵੀ ਇਹ ਕ੍ਰਿਮੀਨਲ ਟਾਈਪ ਦੇ ਬੰਦੇ ਹੈਗੇ, ਉਹਨਾਂ ਦੇ ਖਿਲਾਫ ਪੰਜਾਬ ਪੁਲਿਸ ਨੇ ਇੱਕ ਮੁਹਿੰਮ ਛੇੜੀ ਹੋਈ ਹੈ ਐਂਡ ਅਸੀਂ ਸਖਤੀ ਨਾਲ ਉਹਦੇ ਜਿਹੜਾ ਹੈਗਾ ਕਾਰਵਾਈ ਕਰ ਰਹੇ
ਸਰ,
ਸਰ, ਕਿੰਨੇ
ਹਾਂ।
ਮਾਮਲਿਆਂ ਦੀ
ਕਿੰਨੇ ਰੌਂਡ ਫਾਇਰ
ਕਿੰਨੇ ਰਾਉਂਡ
ਗੱਲ ਕਰੀਏ,
ਉਹਦੇ ਵੱਲੋਂ ਕੀਤੇ ਗਏ
ਫਾਇਰ ਕਿੰਨੇ
ਕਿੰਨੇ ਮਾਮਲੇ ਦਰਜ ਹੈ ਇਹਦੇ
ਜੀ? ਕਿੰਨੇ
ਰਾਉਂਡ ਕਿੰਨੇ ਫਾਇਰ ਹੋਇਆ?
ਉੱਤੇ?
ਰੌਂਡ ਫਾਇਰ ਆ ਜਿਹੜੇ ਕੀਤੇ ਗਏ?
ਨਹੀਂ, ਇਹਨਾਂ ਨੇ ਇਸਨੇ ਪੁਲਿਸ ਪਾਰਟੀ ਤੋਂ ਤਿੰਨ ਤੋਂ ਚਾਰ ਰਾਉਂਡ ਫਾਇਰ ਕੀਤੇ ਹੈ। ਪੁਲਿਸ ਨੇ ਜਵਾਬੀ ਕਾਰਵਾਈ ਕੀਤੀ, ਇੱਕ ਦੋ ਰਾਉਂਡ ਫਾਇਰ ਕੀਤਾ, ਇਹਦੇ ਲੱਤ ਤੇ ਲੱਗੀ ਹੈ। ਹੁਣ ਇਹਨੂੰ ਹਸਪੀਟਲ ਭਰਤੀ ਕਰਾਇਆ ਗਿਆ ਹੈ।
ਕੋਈ
ਕਿੰਨੇ ਮਾਮਲੇ ਸੀ ਸਰ ਇਹਦੇ ਉੱਤੇ?
ਇਹਦੇ ਤੇ ਕਾਫੀ ਮਾਮਲੇ ਹੈਗੇ, 7-8 ਮਾਮਲੇ ਇਹਦੇ ਖਿਲਾਫ ਹੈਗੇ, 307 ਦੇ ਹੈਗੇ, 302 ਦੇ ਹੈਗੇ, ਰੋਬਰੀ ਦਾ ਹੈਗਾ, ਕਾਫੀ ਮਸਲੇ ਹੈ।
ਸਰ, ਪਿਸਟਲ ਦੀ ਗੱਲ ਕਰੀਏ,
ਸਰ, ਇਸ ਤੋਂ ਇਲਾਵਾ ਹੋਰ ਕਿੰਨੇ ਕੁ ਸਰ?
ਕੋਈ
ਕਿੰਨਾ ਦਾ ਪਿਸਟਲ ਮਿਲਿਆ ਇਹਨੂੰ?
ਪਿਸਟਲ ਫੋਰਨ ਮੇਡ ਪਿਸਟਲ ਹੈਗਾ, ਇੱਕ ਫੋਰਨ ਮੇਡ ਪਿਸਟਲ ਹੈਗਾ, ਮਾਰਕਾ ਬਰੇਟਾ ਪਿਸਟਲ ਹੈਗਾ, ਉਹ ਰਿਕਵਰ ਹਜੇ ਉਹ ਕੀਤਾ ਹੈ। ਬਾਕੀ ਅਸੀਂ ਹਜੇ ਫੋਰੈਂਸਿਕ ਟੀਮ ਬੁਲਾਈ ਹੈ, ਉਹਦੀ ਜਿਹੜੀ ਹੈਗੀ ਜੋ ਫਾਰਮੈਲਿਟੀਜ਼ ਹੈ, ਉਹ ਅਸੀਂ ਕਰ ਰਹੇ ਹਾਂ।
ਸਰ, ਇਸ ਤੋਂ ਇਲਾਵਾ ਹੋਰ ਕੋਈ ਕਿ ਜਿਹੜੇ ਗੈਂਗਸਟਰ ਕੋਈ ਗ੍ਰਿਫਤਾਰ ਕੀਤੇ ਨੇ ਜ਼ਿਲ੍ਹੇ ਦੇ ਵਿੱਚ ਜਾਂ ਰੇਂਜ ਦੇ ਵਿੱਚ?
ਦੇਖੋ, ਅਸੀਂ ਕੱਲ ਵੀ ਅਸੀਂ ਟੋਟਲ 60 ਬੰਦੇ ਇਕੱਲੇ ਪਟਿਆਲਾ ਚ ਕਰੇ ਹੈ, ਪੂਰੀ ਰੇਂਜ 'ਚ 126 ਕਰੇ ਨੇ। ਐਂਡ ਜਿੰਨੇ ਵੀ ਖਾਸ ਕਰਕੇ ਜਿਹੜੇ ਵੀ ਇਹ ਹਾਰਡਕੋਰ ਕ੍ਰਿਮੀਨਲ ਸੋ ਕੋਲਡ ਹੈ, ਜਿਹੜੇ ਕੋਈ ਘਰਾਂ ਦੇ ਕਿਸੇ ਦੇ ਫਾਇਰਿੰਗ ਵਗੈਰਾ ਕਰਕੇ ਜਾਂਦੇ ਨੇ, ਉਹਨਾਂ ਦੇ ਜਿਹੜੇ ਐਸੋਸੀਏਟ ਹੈ, ਉਹ ਵੀ ਅਸੀਂ ਕੱਲ 8 ਬੰਦੇ ਕੱਲੇ ਪਟਿਆਲਾ 'ਚ ਅਰੈਸਟ ਕਰੇ, ਅੱਜ ਵੀ ਅਰੈਸਟ ਕਰੇ, ਉਹਦਾ ਸ਼ਾਮ ਨੂੰ ਅਸੀਂ ਡੇਟਾ ਦੇਵਾਂਗੇ। ਜਿਹੜੇ ਵੀ ਇਹ ਬੰਦੇ ਸ਼ਾਮਿਲ ਹੈਗੇ ਇਹੋ ਜਿਹੀ ਵਾਰਦਾਤ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਐਂਡ ਇਹ ਮੈਸੇਜ ਲਾਊਡ ਐਂਡ ਕਲੀਅਰ ਹੈਗਾ ਕਿ ਜਿਹੜਾ ਕੋਈ ਕਿਸੇ ਸ਼ਰੀਫ ਆਦਮੀ ਦੇ ਘਰੇ ਫਾਇਰ ਕਰੂਗਾ ਜਾਂ ਕੋਈ ਇਹੋ ਜਿਹੀ, ਉਹ ਆਪਣੇ ਪੈਰਾਂ ਤੇ ਵਾਪਸ ਨਹੀਂ ਜਾਊਗਾ। ਇਹ ਬਿਲਕੁਲ ਕਲੀਅਰ ਮੈਸੇਜ ਹੈਗਾ। ਫਿਰ ਵੀ ਮੈਂ ਰਿਕੁਐਸਟ ਕਰਦਾ ਯੂਥ ਨੂੰ ਕਿ ਜਿਹੜੇ ਇਹੋ ਜਿਹੇ ਕੰਮਾਂ 'ਚ ਇਨਵੋਲਵਡ ਹੈਗੇ, 2, 4, 5 ਹਜ਼ਾਰ ਰੁਪਏ ਦੇ ਚੱਕਰ ਮੇ ਇਹਨਾਂ ਦੇ ਮਗਰ ਆ ਜਾਂਦੇ ਆ, ਉਹ ਆਪਣਾ ਕੈਰੀਅਰ ਨਾ ਖਰਾਬ ਕਰੇ। ਜੇ ਉਹਨਾਂ ਨੂੰ ਕਿਸੇ ਨੂੰ ਸੁਧਰਨਾ, ਉਹ ਸਾਡੇ ਨਾਲ ਕੰਟੈਕਟ ਵੀ ਕਰ ਸਕਦਾ। ਉਹਨੂੰ ਮੇਨ ਸਟ੍ਰੀਮ ਮੇ ਲੈ ਕੇ ਆਉਣ ਦਾ ਸਾਡਾ ਇੱਕ ਮੇਨ ਇਹ ਵੀ ਹੈ ਕਿ ਉਹਨਾਂ ਨੂੰ ਮੇਨ ਸਟ੍ਰੀਮ ਵੀ ਅਸੀਂ ਲੈ ਕੇ
ਸਰ, ਪਰਿਵਾਰ ਦੀ ਕਿੱਥੇ ਦਾ ਰਹਿਣ ਵਾਲਾ ਉਹਦਾ?
ਇਹ ਬੇਸਿਕਲੀ ਜੀਰਕਪੁਰ ਦਾ ਰਹਿਣ।
ਤਾਂ ਤੁਸੀਂ ਸੁਣਿਆ ਤੇ ਤੁਸੀਂ ਦੇਖਿਆ ਕਿਸ ਤਰੀਕੇ ਦੇ ਨਾਲ ਇਸ ਨੂੰ ਕਾਬੂ ਵੀ ਕਰ ਲਿਆ ਤੇ ਇਸ ਦੇ ਕੋਲੋਂ ਇੱਕ ਪਿਸਤੌਲ ਬਰੇਟਾ ਵੀ ਬਰਾਮਦ ਕੀਤੀ ਗਈ ਆ। ਤਾਂ ਪਿਛਲੇ ਦਿਨਾਂ ਤੋਂ ਲਗਾਤਾਰ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪੁਲਿਸ ਜਿਹੜੀ ਗੈਂਗਸਟਰਾਂ ਦੇ ਐਨਕਾਊਂਟਰ ਕਰਦੀ ਹੋਈ ਨਜ਼ਰ ਆ ਰਹੀ ਆ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇੱਕ ਮੀਟਿੰਗ ਕੀਤੀ ਗਈ। ਮੀਟਿੰਗ ਦੇ ਵਿੱਚ ਪੰਜਾਬ ਪੁਲਿਸ ਨੂੰ ਥਾਪੜਾ ਦਿੱਤਾ ਗਿਆ। ਤਾਂ ਡੀਜੀਪੀ ਪੰਜਾਬ ਗੌਰਵ ਯਾਦਵ ਦੇ ਵੱਲੋਂ ਵੀ ਬੀਤੇ ਕੱਲ ਪ੍ਰੈਸ ਕਾਨਫਰੰਸ ਕਰਕੇ ਸਿੱਧੇ ਸ਼ਬਦਾਂ ਦੇ ਵਿੱਚ ਗੈਂਗਸਟਰਾਂ ਨੂੰ ਚੇਤਾਵਨੀ ਦੇ ਦਿੱਤੀ, ਬਦਮਾਸ਼ਾਂ ਨੂੰ ਸਿੱਧੇ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਕਿ ਕੋਈ ਵੀ ਬਖਸ਼ਿਆ ਨਹੀਂ ਜਾਵੇਗਾ। ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਕਤਲੋਗਾਰਤ ਕਰ ਦਿੱਤਾ, ਬਹੁਤ ਜ਼ਿਆਦਾ ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਤਾ, ਪਰ ਹੁਣ ਕੋਈ ਬਖਸ਼ਿਆ ਨਹੀਂ ਜਾਵੇਗਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਤਾਂ, ਮਾਨ ਸਰਕਾਰ ਦੇ ਵੱਲੋਂ ਤਾਂ ਪੁਲਿਸ ਨੂੰ ਇਨਾਮ ਵੀ ਐਲਾਨ ਦਿੱਤੇ ਨੇ ਕਿ ਜੇਕਰ ਕੋਈ ਨਸ਼ਾ ਫੜਦਾ ਇੰਨੇ ਪੈਸੇ ਮਿਲਣਗੇ ਪੁਲਿਸ ਵਾਲੇ ਨੂੰ, ਜੇਕਰ ਕੋਈ ਗੈਂਗਸਟਰ ਦਾ ਐਨਕਾਊਂਟਰ ਕਰਦਾ ਉਸ ਨੂੰ ਇੰਨੇ ਪੈਸੇ ਮਿਲਣਗੇ। ਤਾਂ ਸਾਰੇ ਅਹੁਦੇਦਾਰ ਜਿਹੜੇ ਪੁਲਿਸ ਦੇ ਨੇ, ਉੱਚ ਲੈਵਲ ਤੋਂ ਲੈ ਕੇ ਹੇਠਲੇ ਲੈਵਲ ਤੱਕ ਦੇ ਪੁਲਿਸ ਅਧਿਕਾਰੀਆਂ, ਮੁਲਾਜ਼ਮਾਂ ਨੂੰ ਇਨਾਮ ਵੀ ਦਿੱਤੇ ਜਾਣਗੇ। ਜੇਕਰ ਕੋਈ ਨਸ਼ਾ ਫੜਦਾ, ਗੈਂਗਸਟਰਾਂ ਨੂੰ ਫੜਦਾ, ਉਹਨਾਂ ਦੇ ਲਈ ਇਨਾਮ ਰਾਸ਼ੀ ਵੀ ਘੋਸ਼ਿਤ ਕਰ ਦਿੱਤੀ ਆ। ਤਾਂ ਹੁਣ ਪੁਲਿਸ ਨੂੰ ਥਾਪੜਾ ਵੀ ਮਿਲ ਚੁੱਕਿਆ ਤੇ ਇਨਾਮ ਵੀ ਮਿਲਣਗੇ। ਪੁਲਿਸ ਐਕਸ਼ਨ ਮੋਡ ਦੇ ਵਿੱਚ ਨਜ਼ਰ ਜ਼ਰੂਰ ਆ ਰਹੀ ਹੈ।